Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੇ ਪੇਸ਼ੇ ਨਜ਼ਰ ਹੈ ਅੱਜ ਸ਼ਹੀਦੀ ਦਿਹਾੜੇ ਤੇ ਵਿਸ਼ੇਸ਼ ਬੱਬਰ ਰਤਨ ਸਿੰਘ ਰੱਕੜ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ, ਜਿਹੜੇ ਅੱਜ ਦੇ ਦਿਨ ਪੰਦਰਾਂ ਜੁਲਾਈ ਉੱਨੀ ਸੌ ਬੱਤੀ ਨੂੰ ਸ਼ਹਾਦਤ ਪ੍ਰਵਾਨ ਕਰ ਗਏ ਸਨ। ਉਹਨਾਂ ਦਾ ਗੋਰਿਆਂ ਦੀ ਹਕੂਮਤ ਨਾਲ ਮੁਕਾਬਲਾ ਹੋਇਆ ਸੀ, ਗੋਲੀਆਂ ਚੱਲੀਆਂ ਜਿਸ ਦੌਰਾਨ ਬਲਾਚੌਰ ਦੇ ਵਿੱਚ ਆਪਣਿਆਂ ਦੀ ਗਦਾਰੀ ਦੇ ਕਰਕੇ ਸ਼ਹੀਦ ਹੋ ਜਾਂਦੇ ਨੇ ਬਾਬਾ ਰਤਨ ਸਿੰਘ ਰੱਕੜ। ਬਾਬਾ ਰਤਨ ਸਿੰਘ ਰੱਕੜ ਦਾ ਜਨਮ ਬਾਈ ਮਾਰਚ ਅਠਾਰਾਂ ਸੌ ਤਰਾਨਵੇਂ ਨੂੰ ਪਿੰਡ ਰੱਕੜ ਰੱਕੜਾਂ ਬੇਟ ਦਾ ਇਲਾਕਾ, ਬਲਾਚੌਰ ਦਾ ਇਲਾਕਾ ਹੈ, ਸ਼ਹੀਦ ਭਗਤ ਸਿੰਘ ਨਗਰ ਹੈ ਹੁਣ ਇਹ, ਪਹਿਲਾਂ ਇਹ ਨਵ ਹੁਸ਼ਿਆਰਪੁਰ 'ਚ ਸੀਗਾ, ਉੱਥੇ ਇਹਨਾਂ ਦਾ ਜਨਮ ਹੋਇਆ ਸੀ। ਹਾਲਾਂਕਿ ਇਸ ਦੌਰਾਨ ਤੁਸੀਂ ਵੇਖੋ, ਇਸ ਤਰ੍ਹਾਂ ਦੇ ਜਿਹੜੇ ਬੱਬਰ ਨੇ ਜਾਂ ਦੇਸ਼ ਦੀ ਸ਼ਹਾਦਤ ਵਾਸਤੇ ਜਿਹੜੇ ਲੜਨ ਵਾਲੇ ਲੋਕ ਨੇ, ਉਹਨਾਂ 'ਚ ਸਭ ਧਰਮਾਂ ਦੇ ਲੋਕ ਸੀਗੇ। ਕਿਸੇ ਧਰਮ ਦੇ ਠੀਕ ਹੈ ਕਿ ਪੰਜਾਬੀ ਜ਼ਿਆਦਾ ਸੀ, ਪੰਜਾਬੀਆਂ 'ਚੋਂ ਸਿੱਖ ਵੱਧ ਸੀ, ਪਰ ਦੂਸਰੇ ਧਰਮਾਂ ਦੇ ਵੀ ਕੁਛ ਲੋਕ ਇਸ ਤਰ੍ਹਾਂ ਦੀਆਂ ਸ਼ਹਾਦਤਾਂ ਨੂੰ ਪ੍ਰਵਾਨ ਹੋਏ ਨੇ, ਜਿਨ੍ਹਾਂ ਨੇ ਮੁਲਕ ਨੂੰ ਮਜ਼ਹਬ ਦੇ ਨਾਲੋਂ ਜ਼ਿਆਦਾ ਤਰਜੀਹ ਦਿੱਤੀ ਸੀ। ਸੋ ਇਸ ਸਿਲਸਿਲੇ ਵਿੱਚ ਇਹ ਲੋਕ ਦੇਸ਼ ਲਈ ਜਿਹੜੇ ਕੁਰਬਾਨੀਆਂ ਕਰ ਗਏ ਨੇ, ਜਿਵੇਂ ਉਹ ਲਤਾ ਜੀ ਦਾ ਗੀਤ ਹੈ ਕਿ ਐ ਮੇਰੇ ਵਤਨ ਕੇ ਲੋਗੋ ਜ਼ਰਾ ਯਾਦ ਕਰੋ ਕੁਰਬਾਨੀ, ਹੈ ਨਾ। ਸੋ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਵੀ ਸਾਨੂੰ ਗਾਹੇ ਬਗਾਹੇ ਕਿਤੇ ਨਾ ਕਿਤੇ ਯਾਦ ਕਰਨੀਆਂ ਚਾਹੀਦੀਆਂ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹਨਾਂ ਆਜ਼ਾਦ ਹਵਾਵਾਂ ਫਿਜ਼ਾਵਾਂ ਦੇ ਵਿੱਚ ਜ਼ਿੰਦਗੀ ਮਾਣ ਰਹੇ ਹਾਂ। ਇਹ ਠੀਕ ਹੈ ਕਿ ਕੁਛ ਕਮੀਆਂ ਖਾਮੀਆਂ ਨੇ, ਉਹਨਾਂ ਕਮੀਆਂ ਖਾਮੀਆਂ ਦੇ ਲਈ ਅਸੀਂ ਵੀ ਕਿਸੇ ਹੱਦ ਤੱਕ ਜ਼ਿੰਮੇਵਾਰ ਹਾਂ ਕਿ ਅਸੀਂ ਮੁਲਕ ਦੀ ਵਾਗਡੋਰ ਪੜ੍ਹੇ ਲਿਖੇ, ਅਸਲ ਮਾਇਨਿਆਂ 'ਚ ਪੜ੍ਹੇ ਲਿਖੇ ਜਾਂ ਨਿਰਪੱਖ ਲੋਕਾਂ ਦੇ ਹੱਥ ਨਹੀਂ ਦਿੱਤੀ। ਕਦੇ ਕਾਂਗਰਸ ਦਾ ਰਾਜ, ਕਦੇ ਕਾਮਰੇਡਾਂ ਦਾ ਰਾਜ, ਕਦੇ ਬੀਜੇਪੀ ਦਾ ਰਾਜ, ਕਦੇ ਝਾੜੂ ਦਾ ਰਾਜ, ਪਰ ਅਸਲ ਦੇ ਵਿੱਚ ਲੋਕਾਂ ਦਾ ਰਾਜ ਆਇਆ ਨਹੀਂ। ਲੋਕਾਂ ਦੇ ਰਾਜ ਵਾਸਤੇ ਇਹ ਲੋਕਾਂ ਨੇ ਆਪਣੀ ਰੱਤ ਵਹਾਈ। ਬਾਈ ਮਾਰਚ ਅਠਾਰਾਂ ਸੌ ਤਰਾਨਵੇਂ ਨੂੰ ਪਿੰਡ ਰੱਕੜਾਂ ਬੇਟ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ, ਜੋ ਪਹਿਲਾਂ ਹੁਸ਼ਿਆਰਪੁਰ ਹੁੰਦਾ ਸੀ, ਉਸ ਜਗ੍ਹਾ 'ਤੇ ਪਿਤਾ ਜਵਾਹਰ ਸਿੰਘ ਅਤੇ ਮਾਤਾ ਬੀਬੀ ਗੋਖੀ ਦੇ ਘਰੇ ਉਹਨਾਂ ਦਾ ਜਨਮ ਹੋਇਆ। ਰਤਨ ਸਿੰਘ ਨੇ ਸਰਕਾਰੀ ਹਾਈ ਸਕੂਲ ਰਾਹੋਂ, ਜੋ ਪੰਜਾਬੀ ਯੂਨੀਵਰਸਿਟੀ ਲਾਹੌਰ ਨਾਲ ਸੰਬੰਧਿਤ ਸੀਗਾ ਸਕੂਲ, ਉੱਥੋਂ ਚੰਗੇ ਨੰਬਰ ਲੈ ਕੇ ਦਸਵੀਂ ਦੀ ਪ੍ਰੀਖਿਆ ਪਾਸ ਕੀਤੀ। ਉੱਨੀ ਵਰ੍ਹਿਆਂ ਦੀ ਉਮਰ ਦੇ ਵਿੱਚ ਉੱਨੀ ਸੌ ਬਾਰਾਂ ਦੇ ਵਿੱਚ ਉਹ ਰਸਾਲਾ ਨੰਬਰ ਜ਼ੀਰੋ ਚਾਰ ਹਡਸਨ ਹਾਰਸ ਵਿੱਚ ਬਤੌਰ ਕਲਰਕ ਭਰਤੀ ਹੋਏ ਫੌਜ ਦੇ ਵਿੱਚ। ਫਿਰ ਤਰੱਕੀ ਤੋਂ ਬਾਅਦ ਉਹਨਾਂ ਨੂੰ ਦਫੇਦਾਰ ਨਿਯੁਕਤ ਕੀਤਾ ਗਿਆ। ਇਹ ਫੌਜ ਦੇ ਵਿੱਚ ਪੋਸਟ ਹੈ, ਸੂਬੇਦਾਰ, ਦਫੇਦਾਰ ਵਗੈਰਾ। ਚੰਗੀ ਡੀਲ ਡੌਲ ਵਾਲੇ ਇਸ ਨੌਜਵਾਨ ਰਤਨ ਸਿੰਘ ਨੂੰ ਬਟਾਲੀਅਨ ਦੇ ਮਸਕੋਟ ਦਾ ਇੰਚਾਰਜ ਬਣਾਇਆ ਗਿਆ। ਇੱਥੇ ਨੌਕਰੀ ਸਮੇਂ ਉਹਨਾਂ ਨੇ ਹੁਕਮਰਾਨਾਂ ਦੀਆਂ ਕਾਲੀਆਂ ਕਰਤੂਤਾਂ ਜਦੋਂ ਵੇਖੀਆਂ ਤਾਂ ਉਹਨਾਂ ਨੂੰ ਇਹਨਾਂ ਵਿਦੇਸ਼ੀ ਹੁਕਮਰਾਨ ਗੋਰਿਆਂ ਦੇ ਨਾਲ ਨਫ਼ਰਤ ਹੋ ਗਈ ਕਿ ਇਹ ਲੋਕ ਕਰਦੇ ਕੀ ਨੇ ਮੁਲਕ ਨਾਲ। ਦੂਜੇ ਬੰਨੇ ਉਹਨਾਂ ਨੇ ਆਪਣੀ ਦੂਰ ਅੰਦੇਸ਼ ਸੋਚ ਸਦਕਾ ਇੱਕ ਅੰਗਰੇਜ਼ ਮੇਜਰ ਰਾਹੀਂ ਆਪਣੇ ਭਵਿੱਖ ਦੀਆਂ ਸਕੀਮਾਂ ਨੂੰ ਪੂਰੀਆਂ ਕਰਨ ਦੇ ਵਾਸਤੇ ਇੱਕ ਪੱਕੀ ਰਾਈਫਲ ਤਿੰਨ ਸੌ ਤਿੰਨ ਥ੍ਰੀ not three, ਇੱਕ ਪਿਸਤੌਲ, ਕੁਝ ਬੰਬ, ਕੁਝ ਹੈਂਡ ਗ੍ਰਨੇਡ ਪ੍ਰਾਪਤ ਕਰ ਲਏ ਇੱਕ ਮੇਜਰ ਦੇ ਰਾਹੀਂ।
ਤੇ ਇਸ ਦੇ ਨਾਲ ਬਹੁਤ ਸਾਰਾ ਅਸਲਾ ਉਹਨਾਂ ਨੇ ਫੌਜ ਦੇ ਵਿੱਚੋਂ ਲਿਆ ਤੇ ਆਪਣੇ ਪਿੰਡ ਰੱਕੜਾਂ ਬੇਟ ਦੇ ਵਿੱਚ ਭੋਰਾ ਬਣਾ ਕੇ ਇਹ ਸਾਰਾ ਅਸਲਾ ਉੱਥੇ ਲੁਕੋ ਦਿੱਤਾ। ਫਿਰ ਉਹ ਦੋ ਬਲਿਕ ਬਾਈ ਪੰਜਾਬੀ ਰੈਜੀਮੈਂਟ ਦੇ ਵਿੱਚ ਭਰਤੀ ਹੋ ਗਏ, ਪਰ ਛੇਤੀ ਹੀ ਮਹਿਸੂਸ ਕੀਤਾ ਗਿਆ ਕਿ ਕੁਝ ਰੁਪਈਆਂ ਪਿੱਛੇ ਅੰਗਰੇਜ਼ਾਂ ਨੂੰ ਆਪਣੀ ਜ਼ਿੰਦਗੀ ਵੇਚਣ ਦੀ ਥਾਂ ਜੇ ਉਹ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾ ਦੇਣ, ਜਾਣੀ ਤਨਖਾਹ ਦਾ ਕੀ ਫਾਇਦਾ, ਦੇਸ਼ ਲਈ ਕੰਮ ਕਰੀਏ, ਦੇਸ਼ ਨੂੰ ਆਜ਼ਾਦ ਕਰਾਈਏ। ਤੇ ਫਿਰ ਉਹਨਾਂ ਨੇ ਇਸ ਦੌਰਾਨ ਪੰਦਰਾਂ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਉਹ ਫਿਰ ਦੁਬਾਰਾ ਫੌਜ ਦੇ ਵਿੱਚੋਂ ਡਿਸਚਾਰਜ ਲੈ ਕੇ ਛੁੱਟੀ ਕਰਕੇ ਆਪਣੇ ਪਿੰਡ ਰੱਕੜਾਂ ਪਹੁੰਚ ਗਏ, ਜਿੱਥੇ ਉਹਨਾਂ ਨੇ ਪਹਿਲਾਂ ਹੀ ਅਸਲਾ ਰੱਖਿਆ ਹੋਇਆ ਸੀ। ਇਸ ਦੌਰਾਨ ਗਦਰ ਲਹਿਰ ਸਤ ਹੋਂਦ 'ਚ ਆਉਂਦੀ ਹੈ, ਜਲਿਆਂ ਵਾਲੇ ਬਾਗ ਦਾ ਸਾਕਾ ਵਾਪਰਦਾ ਤੇ ਹੋਰ ਦਿਲ ਕੰਬਾਊ ਘਟਨਾਵਾਂ ਨੇ ਸਮੁੱਚੀ ਕੌਮ ਨੂੰ, ਭਾਰਤੀਆਂ ਨੂੰ ਝੰਜੋੜ ਕੇ ਰੱਖ ਦਿੱਤਾ। ਇਸੇ ਦੌਰਾਨ ਬੱਬਰ ਅਕਾਲੀਆਂ ਨਾਲ ਮਿਲ ਕੇ ਉਹਨਾਂ ਨੇ ਪੂਰੀ ਸਰਗਰਮੀ ਨਾਲ ਦੇਸ਼ ਦੀ ਆਜ਼ਾਦੀ ਦੀ ਮੁਹਿੰਮ ਵਿੱਢੀ। ਬੰਬ ਬਣਾਉਣ ਦੀ ਤਕਨੀਕ ਦੇ ਮਾਹਰ ਸਨ, ਕਿਉਂਕਿ ਫੌਜ ਦੇ ਵਿੱਚ ਰਹੇ ਸਨ ਬੱਬਰ ਰਤਨ ਸਿੰਘ ਰੱਕੜ, ਤੇ ਇਸ ਦੌਰਾਨ ਉਹ ਬੰਬ ਬਣਾ ਕੇ ਇਨਕਲਾਬੀਆਂ ਦੇਸ਼ ਭਗਤਾਂ ਤੱਕ ਪੁੱਜਦੇ ਕਰਨ ਲੱਗੇ। ਪਰ ਇੱਕ ਅੰਗਰੇਜ਼ ਦੇ ਇੱਕ ਝੋਲੀ ਚੁੱਕ ਨੇ ਉਹਨਾਂ ਦੀ ਮੁਖਬਰੀ ਕੀਤੀ, ਸੀ I D ਕੀਤੀ, ਤੇ ਉਸ ਵਕਤ ਅੰਗਰੇਜ਼ ਪੁਲਿਸ ਨੇ ਫਿਰ ਉਹਨਾਂ ਨੂੰ ਤੇਈ ਜੂਨ ਉੱਨੀ ਸੌ ਬਾਈ ਨੂੰ ਪਠਾਨ ਸਿਕੰਦਰ ਖਾਨ ਤੇ ਮਹਿਤਪੁਰ ਦੇ ਜੈਲਦਾਰ ਦੀ ਸੂਹ ਤੇ ਰੱਕੜਾਂ ਬੇਟ ਦੇ ਵਿੱਚ ਛਾਪਾ ਮਾਰਿਆ, ਪਰ ਉਸ ਦਿਨ ਬੱਬਰ ਰਤਨ ਸਿੰਘ ਘਰ ਨਾ ਮਿਲੇ। ਇੱਕ ਪਠਾਨ ਸਿਕੰਦਰ ਖਾਨ, ਮਹਿਤਪੁਰ ਦਾ ਜੈਲਦਾਰ, ਇਹਨਾਂ ਨੇ ਸੂਹ ਦਿੱਤੀ ਉਹਦੀ ਕਿ ਇਹ ਗਲਤ ਕੰਮ ਕਰਦਾ। ਪਰ ਇਹ ਤਾਂ ਘਰੇ ਨਾ ਮਿਲੇ, ਪਰ ਇਹਨਾਂ ਦੇ ਪਿੰਡ ਰੱਕੜਾਂ ਦੇ ਵਿੱਚੋਂ ਫੌਜ ਨੂੰ, ਪੁਲਿਸ ਨੂੰ ਭਾਰੀ ਮਾਤਰਾ ਦੇ ਵਿੱਚ ਗੋਲਾ ਬਰੂਦ ਬਰਾਮਦ ਹੋਇਆ। ਤੇ ਕੁਝ ਦਿਨਾਂ ਬਾਅਦ ਪਿੰਡ ਬ੍ਰਾਹਮਣੀ ਮਾਜਰਾ, ਸ਼ਾਇਦ ਉਹਦੇ ਨੇੜੇ ਹੀ ਹੈ, ਬ੍ਰਾਹਮਣੀ ਮਾਜਰਾ ਦੇ ਵਿੱਚ ਮਾਰੇ ਗਏ ਪੁਲਿਸ ਦੇ ਛਾਪੇ ਦੇ ਦੌਰਾਨ ਬੱਬਰ ਰਤਨ ਸਿੰਘ ਤੇ ਕਰੋੜਾ ਸਿੰਘ ਬੱਬਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਨੂੰ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਸੰਨ ਉੱਨੀ ਸੌ ਸਤਾਈ ਦੇ ਵਿੱਚ ਫਿਰ ਇਹਨਾਂ ਨੇ ਇਹ ਸਜ਼ਾ ਪੂਰੀ ਕੀਤੀ ਤੇ ਅੰਗਰੇਜ਼ ਦੀ ਜੇਲ੍ਹ ਚੋਂ ਰਿਹਾ ਹੋਏ ਤੇ ਫਿਰ ਅੰਗਰੇਜ਼ ਸਰਕਾਰ ਖਿਲਾਫ ਸਰਗਰਮੀਆਂ ਨੂੰ ਹੋਰ ਤੇਜ਼ ਕਰ ਦਿੱਤਾ। ਤੇ ਜੇਲ੍ਹ ਦੇ ਵਿੱਚ ਉਹਨਾਂ ਨੇ ਕੈਦੀਆਂ ਨੂੰ ਗੋਰਿਆਂ ਦੀ ਹਕੂਮਤ ਅਤੇ ਅੱਤਿਆਚਾਰਾਂ ਬਾਰੇ ਦੱਸਿਆ ਤੇ ਕੈਦੀਆਂ ਦੇ ਵਿੱਚ ਵੀ ਨਵਾਂ ਜੋਸ਼ ਭਰਿਆ। ਇਸ ਵਜ੍ਹਾ ਕਰਕੇ ਅੰਗਰੇਜ਼ਾਂ ਨੂੰ ਚਿੰਤਾ ਲੱਗ ਗਈ ਕਿ ਕਿਤੇ ਕੈਦੀ ਹੀ ਬਗਾਵਤ ਨਾ ਕਰ ਦੇਣ, ਜਿਸ ਕਰਕੇ ਉੱਨੀ ਸੌ ਬੱਤੀ ਦੇ ਵਿੱਚ ਉਹਨਾਂ ਨੂੰ ਫਿਰ ਲਾਹੌਰ ਭੇਜਣ ਦੇ ਪ੍ਰਬੰਧ ਸੌਰੀ ਤੇ ਇਹਨਾਂ ਨੇ ਸਰਗਰਮੀਆਂ ਤੇਜ਼ ਕਰ ਦਿੱਤੀਆਂ ਜੇਲ੍ਹ ਚੋਂ ਆ ਕੇ, ਜਾਣੀ ਉੱਨੀ ਸੌ ਸਤਾਈ ਦੇ ਵਿੱਚ। ਫਿਰ ਉੱਨੀ ਸੌ ਤੀਹ ਦੇ ਵਿੱਚ ਇੱਕ ਇਸ਼ਤਿਹਾਰ ਜਾਰੀ ਕਰਕੇ ਉਹਨਾਂ ਨੇ ਸਰਕਾਰ ਨੂੰ ਧਮਕੀ ਦਿੱਤੀ ਕਿ ਇੱਕੋ ਦਿਨ ਕਈ ਥਾਣੇ ਜਿਵੇਂ ਬਲਾਚੌਰ, ਰਾਹੋਂ, ਗੜ੍ਹਸ਼ੰਕਰ, ਮਹਿਲਪੁਰ ਦੇ ਵਿੱਚ ਬੰਬ ਧਮਾਕੇ ਕੀਤੇ, ਮਤਲਬ ਵਾਰਨਿੰਗ ਦੇ ਕੇ, ਇਸ਼ਤਿਹਾਰ ਦੇ ਕੇ, ਪਰ ਉਹ ਮਾਰੂ ਸਾਬਤ ਨਹੀਂ ਹੋ ਸਕੇ। ਫਿਰ ਪੁਲਿਸ ਨੇ ਬੱਬਰ ਰਤਨ ਸਿੰਘ ਤੇ ਨਜਾਇਜ਼ ਅਸਲਾ ਰੱਖਣ ਤੇ ਪੁਲਿਸ ਨੂੰ ਧਮਕੀ ਦੇਣ ਤੇ ਬੰਬ ਚਲਾ ਕੇ ਦਹਿਸ਼ਤ ਪੈਦਾ ਕਰਨ ਦੇ ਦੋਸ਼ਾਂ ਦੇ ਖਿਲਾਫ ਬੱਬਰ ਰਤਨ ਸਿੰਘ ਦੇ ਤਿੰਨ ਮਾਮਲੇ ਦਰਜ ਕੀਤੇ। ਪਰ ਇਸ ਦੌਰਾਨ ਬੱਬਰ ਰਤਨ ਸਿੰਘ ਰੂਪੋਸ਼ ਹੋ ਗਏ ਅਤੇ ਸਰਕਾਰ ਨੇ ਉਹਨਾਂ ਦੀ ਪਿੰਡ ਰੱਕੜਾਂ ਦੇ ਵਿੱਚ ਜੋ ਜਾਇਦਾਦ ਸੀ ਉਹ ਜ਼ਬਤ ਕਰ ਲਈ। ਇਸ ਤਰ੍ਹਾਂ ਉਹ ਬਿਲਾਸਪੁਰ ਹਿਮਾਚਲ ਪ੍ਰਦੇਸ਼ ਦੀਆਂ ਪਹਾੜੀਆਂ ਦੀਆਂ ਲੁਕਣਗਾਹਾਂ ਦੇ ਵਿੱਚ ਚਲੇ ਗਏ ਅਤੇ ਉੱਥੇ ਹੀ ਅਸਲਾ ਤਿਆਰ ਕਰਨ ਲੱਗੇ, ਕਿਉਂਕਿ ਬੰਬ ਵਗੈਰਾ ਬਣਾਉਣ ਦੀ ਉਹਨਾਂ ਨੂੰ ਮਹਾਰਤ ਸੀ, ਪਰ ਫਿਰ ਫੜੇ ਗਏ। ਉਹਨਾਂ 'ਤੇ ਮੁਕੱਦਮਾ ਚੱਲਿਆ ਅਤੇ ਸੰਨ ਉੱਨੀ ਸੌ ਇਕੱਤੀ ਦੇ ਵਿੱਚ ਬੱਬਰ ਰਤਨ ਸਿੰਘ ਰੱਕੜ ਨੂੰ ਕਾਲੇ ਪਾਣੀ ਭੇਜ ਦਿੱਤਾ ਗਿਆ। ਕਾਲੇ ਪਾਣੀ ਦਾ ਹੁਕਮ ਹੋਇਆ। ਸੋ ਕਾਲੇ ਪਾਣੀ ਜਾਣੀ ਕਿ ਅੰਡੇਮਾਨ ਨਿਕੋਬਾਰ ਦੇ ਵਿੱਚ ਉਹਨਾਂ ਦੇ ਹੌਸਲੇ ਬੁਲੰਦ ਰਹੇ ਅਤੇ ਜੇਲ੍ਹ ਦੇ ਵਿੱਚ ਉਹਨਾਂ ਨੇ ਕੈਦੀਆਂ ਨੂੰ ਗੋਰਿਆਂ ਦੀ ਹਕੂਮਤ ਦੇ ਅੱਤਿਆਚਾਰਾਂ ਬਾਰੇ ਦੱਸਿਆ ਅਤੇ ਕੈਦੀਆਂ 'ਚ ਫਿਰ ਉੱਥੇ ਵੀ ਨਵਾਂ ਜੋਸ਼ ਭਰਿਆ। ਹਾਲਾਂਕਿ ਹੁਣ ਬੀਜੇਪੀ ਵਾਲੇ ਤਾਂ ਕਹਿੰਦੇ ਨੇ ਕਿ ਉੱਥੇ ਭਾਈ ਸਾਵਰਕਰ ਹੀ ਸੀ ਸਾਰਾ ਕੁਛ, ਸਾਰਾ ਕੁਛ ਸਾਵਰਕਰ ਦੇ ਨਾਂ 'ਤੇ ਉੱਥੇ ਚੱਲ ਰਿਹਾ। ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਸਾਰਾ ਮਤਲਬ ਅੰਡੇਮਾਨ ਅੰਡੇਮਾਨ ਨਿਕੋਬਾਰ ਦੀ ਜੇਲ੍ਹ ਦਾ, ਉਹ ਸਿਰਫ ਸਾਵਰਕਰ ਨੂੰ ਹਾਈਲਾਈਟ ਕਰ ਰਿਹਾ, ਕਿਉਂਕਿ ਆਰ ਐਸ ਐਸ ਜਨਸੰਘੀ ਵਿਚਾਰਧਾਰਾ ਦਾ ਸੀ, ਮਾਫੀ ਵੀ ਮੰਗ ਚੁੱਕਾ ਸੀ। ਠੀਕ ਹੈ, ਜੰਗੇ ਆਜ਼ਾਦੀ 'ਚ ਉਹਨਾਂ ਨੇ ਜੋ ਰੋਲ ਨਿਭਾਇਆ ਉਹਦੇ ਲਈ ਸਤਿਕਾਰਤ ਨੇ, ਪਰ ਉਹ ਸਾਰਾ ਕੁਛ ਉਹ ਤਾਂ ਨਹੀਂ ਸੀ। ਉੱਥੇ ਰਤਨ ਸਿੰਘ ਬੱਬਰ ਵਰਗੇ ਸੈਂਕੜੇ ਪੰਜਾਬੀ ਵੀ ਸੀਗੇ, ਜਿਨ੍ਹਾਂ 'ਚ ਸਿੱਖ ਵੀ ਸੀ ਬਹੁਤੇ ਅਤੇ ਗੈਰ ਸਿੱਖ ਵੀ ਸੀਗੇ, ਪਰ ਉਹ ਸਾਰਾ ਕੁਛ ਬੀਜੇਪੀ ਹਾਈਲਾਈਟ ਹਾਈਜੈਕ ਕਰ ਗਈ ਹੈ। ਉਸ ਸਿਲਸਿਲੇ ਵਿੱਚ ਉਹ ਜਦੋਂ ਉੱਥੇ ਲਾਈਟ ਐਂਡ ਸਾਊਂਡ ਸ਼ੋਅ ਹੁੰਦਾ ਜਿਹੜਾ ਰੋਜ਼ ਦਿਖਾਇਆ ਜਾਂਦਾ, ਉਹਦੇ 'ਤੇ ਸਿਰਫ ਵੀਰ ਸਾਵਰਕਰ ਨੂੰ ਹੀ ਉਭਾਰਿਆ ਗਿਆ, ਉਹਨੂੰ ਵੀਰ ਦਾ ਦਰਜਾ ਦਿੱਤਾ ਗਿਆ, ਜਿਵੇਂ ਵੀਰ ਹਕੀਕਤ ਰਾਏ ਨੂੰ ਦਿੱਤਾ ਗਿਆ। ਅਤੇ ਇਸੇ ਤਰ੍ਹਾਂ ਵੀਰ ਬਾਲ ਦਿਵਸ ਮਨਾ ਦਿੱਤਾ, ਹੈ ਨਾ, ਉੱਥੇ ਲਿਆ ਕੇ ਖੜ੍ਹਾ ਕਰ ਦਿੱਤਾ ਨਾ ਸਾਹਿਬਜ਼ਾਦਿਆਂ ਨੂੰ ਵੀ। ਖੈਰ, ਇਸ ਦੌਰਾਨ ਬਾਕੀ ਜਿਹੜੇ ਸਾਰੇ ਦੇਸ਼ ਭਗਤ ਸੀ ਉਹ ਹਾਸ਼ੀਏ 'ਤੇ ਧੱਕ ਦਿੱਤੇ ਗਏ, ਡਾਕਟਰ ਮੋਹਨ ਸਿੰਘ ਕਾਲੇ ਪਾਣੀ ਵਰਗੇ। ਇਸ ਦੌਰਾਨ ਉੱਨੀ ਸੌ ਬੱਤੀ ਦੇ ਵਿੱਚ ਫਿਰ ਉਹਨਾਂ ਨੂੰ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਅੰਡੇਮਾਨ ਨਿਕੋਬਾਰ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਬਹੁਤ ਖਤਰਨਾਕ ਕੈਦੀ ਰੱਖੇ ਹੁੰਦੇ ਨੇ, ਉੱਥੇ ਜਿਵੇਂ ਇਹ ਪ੍ਰਚਾਰ ਕਰ ਰਿਹਾ, ਬਗਾਵਤ ਕਰ ਰਿਹਾ, ਕਿਤੇ ਫਿਰ ਬਗਾਵਤ ਨਾ ਹੋ ਜਾਵੇ, ਇਸ ਕਰਕੇ ਉਹਨਾਂ ਨੂੰ ਕਾਲੇ ਪਾਣੀ ਤੋਂ ਫਿਰ ਲਾਹੌਰ ਭੇਜ ਦਿੱਤਾ ਗਿਆ। ਕਲਕੱਤੇ ਤੋਂ ਸਿੱਧੀ ਗੱਡੀ ਰਾਹੀਂ ਉਹਨਾਂ ਨੂੰ ਲਾਹੌਰ ਲਿਜਾ ਰਿਹਾ ਜਾ ਰਿਹਾ ਸੀ। ਜਦੋਂ ਇਹ ਗੱਡੀ ਉਹਨਾਂ ਦੀ ਨਰਵਾਣਾ ਸਟੇਸ਼ਨ, ਜੋ ਦਿੱਲੀ ਜਾਖਲ ਬਠਿੰਡਾ ਰੇਲਵੇ ਲਾਈਨ 'ਤੇ ਨਰਵਾਣੇ ਪੁੱਜੀ, ਤਾਂ ਅੱਧੀ ਰਾਤ ਨੂੰ ਤੇਈ ਅਪ੍ਰੈਲ ਉੱਨੀ ਸੌ ਬੱਤੀ ਨੂੰ ਉਹ ਗੱਡੀ ਰੋਕ ਕੇ ਫਰਾਰ ਹੋ ਗਏ। ਫਰਾਰੀ ਸਮੇਂ ਜਿਹੜੀ ਉਹਨਾਂ ਦੀ ਗਾਰਡ ਦਾ ਇੰਚਾਰਜ ਸੀ ਗੋਰੇ ਸਰਜੈਂਟ ਨੂੰ ਮੌਤ ਦੇ ਘਾਟ ਵੀ ਉਹਨਾਂ ਨੇ ਉਤਾਰ ਦਿੱਤਾ ਹਮਲਾ ਕਰਕੇ। ਇਸ ਦੌਰਾਨ ਜਾਣੀ ਬਚ ਨਿਕਲੇ ਉਹ ਆਪਣੇ ਅਫਸਰ ਨੂੰ ਮਾਰ ਕੇ। ਅੰਗਰੇਜ਼ ਸਰਕਾਰ ਨੇ ਫਿਰ ਬੱਬਰ ਰਤਨ ਸਿੰਘ ਦੀ ਸੂਚਨਾ ਦੇਣ ਵਾਲੇ ਨੂੰ ਦਸ ਹਜ਼ਾਰ ਰੁਪਏ ਨਕਦ ਇਨਾਮ ਅਤੇ ਦਸ ਮੁਰੱਬੇ ਜ਼ਮੀਨ ਦੇਣ ਦਾ ਲਾਲਚ ਦਿੱਤਾ, ਜਾਣੀ ਕੋਈ ਗਦਾਰੀ ਕਰੇ। ਪਰ ਇਸ ਤਰ੍ਹਾਂ ਫਿਰ ਗਦਾਰ ਬਥੇਰੇ ਪੈਦਾ ਹੋ ਜਾਂਦੇ ਨੇ, ਸਿੱਖਾਂ 'ਚ ਵੀ ਬਥੇਰੇ ਨੇ। ਇਸੇ ਤਰ੍ਹਾਂ ਦਾ ਫਿਰ ਇਹ ਜਦੋਂ ਵਾਕਿਆਤ ਹੋਇਆ ਕਿ ਦਸ ਮੁਰੱਬੇ ਅਤੇ ਦਸ ਹਜ਼ਾਰ ਇਨਾਮ ਹੈ ਰਤਨ ਸਿੰਘ ਨੂੰ ਫੜਾਉਣ ਦਾ, ਇਸ ਸਮੇਂ ਉਹ ਰੁੜਕੀ ਖਾਸ ਹੁਸ਼ਿਆਰਪੁਰ ਦੇ ਵਿੱਚ ਬੱਬਰ ਗੇਂਦਾ ਸਿੰਘ ਦੇ ਘਰੇ ਲੁਕੇ ਹੋਏ ਸਨ ਉੱਥੇ, ਅਤੇ ਇਨਾਮ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਦਾ ਇੱਕ ਦੂਰ ਦੇ ਰਿਸ਼ਤੇਦਾਰ ਦਾ ਮਿੱਤਰ ਮੀਹਾਂ ਸਿੰਘ ਵਾਸੀ ਗੜ੍ਹੀ ਕਾਨੂੰਗੋਆਂ ਬਲਾਚੌਰ, ਸ਼ਾਇਦ ਇਹ ਬੜਾ ਮਸ਼ਹੂਰ ਪਿੰਡ ਹੈ ਗੜ੍ਹੀ ਕਾਨੂੰਗੋਆਂ, ਅਤੇ ਮੀਹਾਂ ਸਿੰਘ ਦਾ ਟੱਬਰ ਹੁਣ ਵੀ ਹੋਣਾ ਥੋੜ੍ਹਾ ਬਹੁਤਾ ਤਾਂ ਕਿਤੇ ਨਾ ਕਿਤੇ। ਅਤੇ ਮੀਹਾਂ ਸਿੰਘ ਨੇ ਗਦਾਰੀ ਕੀਤੀ ਅਤੇ ਮੀਹਾਂ ਸਿੰਘ ਨੇ ਫਿਰ ਰਤਨ ਸਿੰਘ ਦੇ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਛਾਪਾ ਮਾਰਿਆ, ਰੁੜਕੀ ਖਾਸ ਦੇ ਘਰੇ, ਬੱਬਰ ਗੋਂਦਾ ਸਿੰਘ ਦੇ ਘਰੇ ਚਾਰ ਚੁਫੇਰੇ ਘੇਰਾ ਪਾ ਲਿਆ, ਪਰ ਸਫਲਤਾ ਹੱਥ ਹੱਥ ਨਾ ਲੱਗਦੀ ਵੇਖ ਕੇ ਗੋਂਦਾ ਸਿੰਘ ਅਤੇ ਆਸ-ਪਾਸ ਦੇ ਘਰਾਂ ਨੂੰ ਫਿਰ ਪੁਲਿਸ ਨੇ ਅੱਗ ਲਾ ਦਿੱਤੀ। ਅਤੇ ਸਿੱਖ ਕੌਮ ਦੇ ਇਸ ਅਣਖੀਲੇ ਯੋਧੇ ਬੱਬਰ ਰਤਨ ਸਿੰਘ ਨੇ ਆਤਮ ਸਮਰਪਣ ਕਰਨ ਦੀ ਬਜਾਏ ਮੌਤ ਨੂੰ ਤਰਜੀਹ ਦਿੱਤੀ। ਗੋਰਿਆਂ ਦੀ ਫੌਜ ਨਾਲ ਮੁਕਾਬਲਾ ਕਰਦਿਆਂ ਪੰਦਰਾਂ ਜੁਲਾਈ ਉੱਨੀ ਸੌ ਬੱਤੀ ਨੂੰ ਉਹਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ। ਉਹਨਾਂ ਦਾ ਬਾਨਵੇਵਾਂ ਸ਼ਹੀਦੀ ਦਿਹਾੜਾ ਬੱਬਰ ਅਕਾਲੀ ਸ਼ਹੀਦ ਰਤਨ ਸਿੰਘ ਰੱਕੜ ਯਾਦਗਾਰੀ ਟਰੱਸਟ ਅਤੇ ਸਮੂਹ ਰੱਕੜ ਪਰਿਵਾਰ ਅਤੇ ਬੱਬਰ ਸਾਹਿਬ ਦੇ ਜਿਹੜੇ ਰਤਨ ਸਿੰਘ ਬੱਬਰ ਦੇ ਪੋਤਰੇ ਨੇ ਮਾਸਟਰ ਜੁਝਾਰ ਸਿੰਘ ਦੇ ਉਦਮ ਸਦਕਾ ਅਤੇ ਸਮੂਹ ਇਲਾਕੇ ਦੀ ਸੰਗਤ ਦੇ ਸਹਿਯੋਗ ਸਖਤ ਸਦਕਾ ਪੰਦਰਾਂ ਜੁਲਾਈ ਨੂੰ ਗੁਰਦੁਆਰਾ ਟਾਹਲੀਆਣਾ ਸਾਹਿਬ, ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਸੁੱਧਾ ਮਾਜਰਾ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਮਨਾਇਆ ਜਾਂਦਾ ਹੈ। ਅਤੇ ਇਸ ਸਿਲਸਿਲੇ ਵਿੱਚ ਇਹ ਜਿਹੜਾ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ ਦਿਆਲ ਦੇ ਸਾਦੇਦਾਰ ਸਿੰਘ ਬਲਾਚੌਰੀਆ ਨੇ, ਜੋ ਨਿੱਜੀ ਪੱਤਰ ਪ੍ਰੇਰਕ ਨੇ ਸ਼ਹੀਦ ਭਗਤ ਸਿੰਘ ਨਗਰ ਦੇ। ਉਹਨਾਂ ਦਾ ਨੰਬਰ ਹੈ ਬਾਹਠ ਅੱਠ ਸੌ ਛੇ ਅਠਵੰਜਾ ਇੱਕ ਸੌ ਚੌਂਹਠ, six two eight zero six five eight one six eight. Didar Singh Balachauria ਜੀ ਦੇ ਪੱਤਰਕਾਰ ਨੇ, ਧੰਨਵਾਦ ਸਹਿਤ। ਸੋ ਇਹ ਸੀ ਬੱਬਰ ਅਕਾਲੀ ਰਤਨ ਸਿੰਘ ਰੱਕੜ, ਜਿਹੜੇ ਤੁਸੀਂ ਵੇਖੋ ਕਿ ਉਸ ਵਕਤ ਫੌਜ ਦੇ ਵਿੱਚ ਜੌਬ ਕਰਦੇ ਸੀ, ਅੱਛੀ ਇਹਨਾਂ ਦੀ ਜੌਬ ਸੀ, ਇਹ ਵੀ ਜੌਬ ਨਿਭਾ ਸਕਦੇ ਸੀ ਅਤੇ ਆਪਣੀ ਜ਼ਿੰਦਗੀ ਬਸਰ ਕਰ ਸਕਦੇ ਸੀ, ਪਰ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇਹਨਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ। ਸੋ ਇਹਨਾਂ ਸ਼ਹੀਦਾਂ ਮੁਰੀਦਾਂ ਦਾ ਦੇਣਾ ਅਸੀਂ ਕਿੱਥੇ ਦੇ ਸਕਾਂਗੇ? ਸੋ ਹੋਲਡ ਰੱਖਿਓ ਜੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਰੇਡੀਓ ਪ੍ਰੋਗਰਾਮਾਂ ਦੇ ਅਤੇ ਇਹਨਾਂ ਵੀਡੀਓਜ਼ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਇਸੇ ਹੀ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਕਾਲ ਨਾ ਮਿਲੇ ਤਾਂ ਰਿਕਾਰਡ ਕੀਤਾ ਸੁਨੇਹਾ ਵੀ WhatsApp 'ਤੇ ਛੱਡ ਦਿਓ, ਉਹ ਸੁਨੇਹਾ ਤੁਹਾਡਾ ਔਨ ਏਅਰ ਕਰ ਦਿੱਤਾ ਜਾਵੇਗਾ। ਅਤੇ ਇਹ ਸੀ ਬੱਬਰ ਸ਼ਹੀਦ ਰਤਨ ਸਿੰਘ ਰੱਕੜ ਦੀ ਸ਼ਹਾਦਤ ਦੇ ਕੁਝ ਤੱਥ, ਜਿਹੜੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਆਪਣੀਆਂ ਜਾਨਾਂ ਨਿਛਾਵਰ ਕਰ ਗਏ ਨੇ।